ਤੇ ਜੇ ਕਿਤੇ ਉਹੀ ਰਾਹ ਤੁਰਿਆ ਜਾਂਦਾ ਹੈ।
ਚਾਚਾ ਕਿੱਥੇ ਪਹੁੰਚ ਗਏ ਆਪਾਂ ਦੱਸ ਮਾੜਾ ਜਿਹਾ।
ਆਪਾਂ ਪਹੁੰਚ ਗਏ ਭਾਈ ਕਟੌਲ, ਕਟੌਲਾ, ਕਟੌਲਾ, ਕਟੌਲਾ,
ਕਟੌਲ, ਠੀਕ ਆ। ਆ ਦੇਖ ਆਹ
ਕਟੌਲਾ ਪਿੰਡ ਆ। ਫੋਟੋ ਫਾਟੋ ਖਿੱਚਦੇ
ਢੋਲਾ ਪਿੰਡ।
ਬਣਾਈ ਜਾਂਦੇ ਆ। ਦੇਖ ਦਿਖਾਉਂਦੇ ਆਪਾਂ, ਖੜ ਜਾ। ਆ ਤੇ ਆ ਸੀ
ਰੋਨੀ ਸ਼ਰਮਾ ਕੀ ਕਹਿ ਰਿਹਾ?
ਤੇ ਓਏ
ਆ ਪਹਾੜ। ਰੋਨੀ ਸ਼ਰਮਾ ਡਰੀ ਜਾਂਦਾ ਇਹ, ਕਹਿੰਦਾ
ਬਹੁਤ ਨਜ਼ਾਰਾ।
ਹੈ
ਯਾਰ, ਕਹਿੰਦਾ ਤੇਲ ਹੀ ਬਾਹਲਾ ਖਾ ਜੂਗਾ ਦਾ ਮੋਟਰਸਾਈਕਲ
ਤੇ ਖਰਚਾ ਵਾਲਾ ਆ ਜਾਊਗਾ।
ਹਾਂ, ਤੇਲ ਦੀ ਕੋਈ ਚੱਕਰ ਨਹੀਂ, ਨਹੀਂ ਕੋਈ ਚੱਕਰ ਹੀ ਨਹੀਂ, ਖਰਚੇ ਦਾ ਕੋਈ ਚੱਕਰ ਨਹੀਂ, ਨਜ਼ਾਰਾ ਬਹੁਤ ਹੈ ਯਾਰ।
ਹੈ ਯਾਰ। ਜੇ ਨਜ਼ਾਰੇ
ਇਹੋ ਜਿਹਾ ਨਜ਼ਾਰਾ ਜ਼ਿੰਦਗੀ 'ਚ ਕੀ ਪਤਾ ਦੁਬਾਰਾ ਮਿਲੇ
ਲੈਣੇ ਆ, ਨਜ਼ਾਰੇ ਲੈਣੇ ਆ ਨਾ ਵੀ ਤੇਲ ਥੋੜੀ ਦੇਖਣਾ ਤੂੰ।
ਹੈ
ਨਾ ਮਿਲੇ।
ਜੇ ਤੂੰ ਨਜ਼ਾਰੇ ਲੈਣੇ ਤੇਲ ਥੋੜੀ ਦੇਖਣਾ।
ਮੈਂ ਤਾਂ ਇਹਨੂੰ ਆਖੀ ਜਾਣਾ ਖਾ ਲੈਂਦੇ ਜਿੰਨਾ ਖਾਂਦਾ।
ਨਹੀਂ ਨਹੀਂ, ਆਪਾਂ ਕੋਈ ਤੇਲ ਤੂਲ ਮੈਂ ਤਾਂ ਉਹ ਦੱਸਿਆਗਾ ਤੇਲ ਤੂਲ
ਨਾ ਨਾ ਤੇਲ ਜਿੰਨਾ ਮਰਜ਼ੀ ਖਾਵੇ ਯਾਰ, ਖਵਾਵਾ
ਆ ਦੇ
ਇਹਨੂੰ ਕਹਿਦਾ ਮੈਂ ਜਿੰਨਾ ਖਾਂਦਾ ਖਾਈ
ਜਿੰਨਾ
ਆ ਸੀਗੀ ਉਹ।
ਗੱਲ ਕਰ, ਚੜਾਈ ਵੱਧ ਪੈ ਗਈ ਥੋੜੀ, ਧੱਕਾ ਹੋ
ਮਰਜ਼ੀ ਖਾਈ ਜਾਣਾ ਜਦ
ਚਾਚਾ ਨਦੀ
ਗਿਆ।
ਨਹੀਂ, ਨਜ਼ਾਰਾ ਬਹੁਤ ਹੈ, ਪਰ ਇੰਨਾ ਸੋਹਣਾ ਵਿਊ ਯਾਰ, ਬਹੁਤ ਸੋਹਣਾ ਲੱਗਦਾ ਨਾ।
ਦਾ ਕੀ ਨਾਂ ਹੈ? ਚਾ ਓਏ ਆ ਨਦੀ ਦਾ ਕੀ ਨਾਮ ਆ ਨਦੀ ਦਾ?
ਹੈ। ਇਹ ਨਦੀ ਹੈਗੇ ਕਟੌਲਾ ਗਾਉਂ ਕੀ ਘਾਟੀਆਂ।
ਠੀਕ ਆ, ਇਹ ਉਹ ਆ ਨਾ ਕੀ ਕਹਿੰਦੇ ਜਿਹੜੀ ਉੱਥੋਂ ਆਉਂਦੀ ਆ ਮਣੀਕਰਨ ਤੋਂ,
ਹਾਂ, ਕਟੌਲਾ ਗਾਉਂ ਕੀ
ਉਹੀ ਆ,
ਉਹੀ ਹੈ ਨਾ।
ਘਾਟੀਆਂ ਇਹ।
ਉਹੀ ਆ।
ਆ ਦੇਖ ਕਾਂ ਆਉਂਦੀ ਆ ਨਦੀ।
ਇਹ ਭਾਈ ਇੱਕ ਐ ਆ ਵੀ ਜਿਹੜਾ ਇੱਥੋਂ
ਹਾਂ
ਉਹ ਰਸਤਾ ਬਲੌਕ ਆ, ਉਹ ਤਾਂ ਦੱਸ ਦੇ ਰਸਤਾ ਇਹਦਾ
ਦਾ ਇੱਥੋਂ, ਹਾਂ ਉਹ ਜਿਹੜਾ ਉੱਥੋਂ ਰਸਤਾ,
ਹਾਂ ਰਸਤਾ ਸੱਚ ਯਾਰ, ਮਾੜਾ ਇਨਫੋਰਮੇਸ਼ਨ ਦੇ।
ਰਸਤੇ ਬਾਰੇ ਦੱਸ ਮਾੜਾ ਦੱਸੀ।
ਉਹ ਜਿਹੜਾ ਉਹ ਰਸਤਾ ਬਲੌਕ ਸੀਗਾ, ਸੜਕ ਦੇਖ ਬਣੀ ਆ ਉੱਥੋਂ ਆਪਣੇ
ਹਾਂ
40 ਕਿਲੋਮੀਟਰ ਬਲੌਕ ਆ ਉਹ।
ਜਿੰਨਾ ਨਾ 100 ਕਿਲੋਮੀਟਰ 150 ਕਿਲੋਮੀਟਰ ਸੜਕ ਬਹੁਤ ਵਧੀਆ ਬਣੀ ਆ। ਪਰ ਹੁਣ ਜਿਹੜਾ ਉਹ ਰਸਤਾ ਸੀਗਾ ਮਨੀਕਰਨ ਨੂੰ ਜਾਣ ਵਾਲਾ ਵੱਡਾ ਹਾਈਵੇ
ਹਾਂ
ਹੂੰ
ਹਾਂ
4x4
ਹੂੰ
ਹਾਂ
ਹੈ ਸੁਰੰਗਾਂ ਵਾਲਾ,
ਹੂੰ
ਹਾਂ,
ਉਹ ਰਸਤਾ ਹੁਣ ਬਲੌਕ ਹੋਣ ਦਾ ਕਰਕੇ ਆਪਾਂ ਨੂੰ ਉੱਤੋਂ ਦੀ ਹੋਣਾ ਪੈ ਗਿਆ। ਮੰਨ ਕੇ ਚੱਲ ਵੀ 70-80 ਕਿਲੋਮੀਟਰ ਦਾ ਬਾਇਆ ਆਪਾਂ ਨੂੰ ਪਊਗਾ।
ਹਾਂ ਵੱਧ ਵੱਧ ਪਊਗਾ,
ਤੇ ਨਹੀਂ ਨਹੀਂ ਹੁਣ ਨੂੰ ਆਪਾਂ ਮਨੀਕਰਨ ਹੋਣਾ ਸੀ ਵੀਰੇ
ਚੜਾਈ ਪੈ ਗਈ ਮਣੀਕਰਨ ਹੋਣਾ
ਪਹੁੰਚ ਜਾਂਦੇ।
ਜਦੋਂ ਦਾ, ਤੇ ਉੱਥੋਂ
ਹਾਂ ਜੇ ਉਹ ਰਸਤਾ ਨਾ ਡਿੱਗਦਾ ਉਹ
ਹਜੇ ਆਪਾਂ ਨੂੰ ਮੈਨੂੰ ਲੱਗਦਾ 2 ਘੰਟੇ ਲੱਗਣਗੇ।
40-45 ਕਿਲੋ, ਪਰ ਫੇਰ ਵੀ ਅਸੀਂ ਕਸ਼ਟ ਕਰਕੇ ਜਾ ਰਹੇ ਹਾਂ, ਪਹੁੰਚਾਂਗੇ ਲਾਜ਼ਮੀ, ਬਾਬਾ
ਤੇ ਰੋਨੀ
ਪਹੁੰਚਾਂਗੇ ਫਿਰ ਤੁਹਾਨੂੰ ਵੀਡੀਓ
ਬੁਲਾਈ ਜਾਂਦਾ
ਸ਼ਰਮੇ ਦੀਆਂ ਚੱਪਲਾਂ ਕਿਵੇਂ ਟੁੱਟ ਗਈਆਂ? ਰੋਨੀ
ਵੀ ਪਾਵਾਂਗੇ,
ਹਾਂ
ਸ਼ਰਮੇ ਦੀਆਂ ਚੱਪਲਾਂ ਦੱਸ ਦੇ ਮਾੜੇ।
ਨਹੀਂ, ਮੇਰੀ ਤਾਂ ਠੀਕ ਹੈ।
ਵੀਡੀਓ
ਚੁੱਪ ਕਰ
ਹੈ
ਵੀਡੀਓ ਪਾਵਾਂਗੇ ਉੱਥੋਂ ਦੀ।
ਦੱਸੀ ਮਾੜੇ,
ਹਾਂ
ਹਾਂ ਤੇ ਵੀਡੀਓ ਪਾਵਾਂਗੇ।
ਰੋਨੀ ਸ਼ਰਮੇ ਦੀ ਚੱਪਲਾਂ ਬਾਰੇ ਦੱਸ ਦੇ।
ਹਾਂ। ਇੱਕ ਉਹ ਆ ਮੁੰਡੇ ਦੀਆਂ
ਹਾਂ
ਰੋਨੀ ਸ਼ਰਮੇ ਦੀਆਂ, ਰੋਨੀ ਸ਼ਰਮੇ ਦੀਆਂ ਚੱਪਲਾਂ ਕਿਵੇਂ?
ਖੜ ਜਾ, ਨਹੀਂ ਨਹੀਂ ਪਹਿਲਾਂ ਗੱਲ ਤਾਂ ਪਹਿਲਾਂ ਸਾਡੇ ਨਾਲ ਦੋ ਮੁੰਡੇ,
ਪਹਿਲਾਂ ਰੋਨੀ ਸ਼ਰਮੇ ਦੀ।
ਹਾਂ ਹਾਂ
ਇੱਕ ਆਹ ਬਲਵੀਰ ਭਾਟੀਆ, ਇੱਕ ਸਾਡੇ ਨਾਲ ਰੌਨੀ ਸ਼ਰਮਾ।
ਹਾਂ, ਇਹਦੀਆਂ ਚੱਪਲਾਂ ਗੁੰਮ ਹੋ ਗਈਆਂ।
ਹਾਂ।
ਇਹਦੀਆਂ ਤਾਂ ਰਾਹ।